ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਰੱਖੜੀਆਂ ਰੁਖੜੀਆਂ ਸੈਲੀਬ੍ਰੇਟ ਕਰਕੇ ਅਸੀਂ ਆ ਗਏ ਸੀ ਵਾਪਸ। ਕੱਲ ਅਸੀਂ ਜਮਾਂ ਵਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਕੱਲ ਮਨ ਜਿਹਾ ਨਹੀਂ ਕੀਤਾ। ਤੇ ਕੱਲ ਮੈਨੂੰ ਸ਼ਿੱਪੀ ਨੇ ਸੂਟ ਦਵਾਇਆ ਸੀ ਇੱਕ।
ਮੈਂ ਕਿਹਾ ਯਾਰ ਸਾਰਿਆਂ ਨੂੰ ਗਿਫਟ ਦਿੱਤੇ ਨੇ ਜਿਉਣੇ ਨੇ ਰੱਖੜੀਆਂ ਦੇ, ਕਿਰਨ ਨੂੰ ਵੀ ਮਿਲਣਾ ਚਾਹੀਦਾ ਹੈ ਹਨਾ।
ਸੋ ਕੱਲ ਮੈਨੂੰ ਸ਼ਿੱਪੀ ਨੇ ਇੱਕ ਸੂਟ ਦਵਾਇਆ, ਬੜਾ ਸੋਹਣਾ, ਮੈਂ ਲੈ ਕੇ ਆਈ ਸੀ। ਤੇ ਆਪਾਂ ਵਲੌਗ ਸ਼ੂਟ ਨਹੀਂ ਕੀਤਾ ਕਿਉਂਕਿ ਕੱਲ ਸਾਡਾ ਵਲੌਗ ਸ਼ੂਟ ਕਰਨ ਦਾ ਜਮਾਂ ਮਨ ਨਹੀਂ ਹੈਗਾ ਸੀ। ਤੇ ਅੱਜ ਅਸੀਂ ਵਲੌਗ ਸ਼ੂਟ ਕਰ ਰਹੇ ਹਾਂ। ਅੱਜ ਨਾਲੇ ਮੈਨੂੰ ਨਾ ਕਾਫੀ ਮੇਰੀਆਂ ਭੈਣਾਂ ਦੇ ਇੰਸਟਾਗ੍ਰਾਮ ਤੇ ਮੈਨੂੰ ਮੈਸੇਜ ਆਏ ਸੀ ਕਿ ਤੁਸੀਂ ਇਬਾਦਤ ਨੂੰ ਕੀ ਖਵਾਉਂਦੇ ਹੋ, ਸਾਡੀ ਬੇਟੀ ਵੀ 6 ਮੰਥ ਕੰਪਲੀਟ ਹੋ ਗਈ ਆ ਤੇ ਅਸੀਂ ਮਤਲਬ ਕੀ ਖਵਾਈਏ। ਬੇਸਿਕ ਹੀ ਚੀਜ਼ਾਂ ਹੁੰਦੀਆਂ ਜੋ ਅਸੀਂ ਘਰਾਂ ਦੇ ਵਿੱਚ ਜੋ ਕੁਝ ਹੁੰਦਾ ਅਸੀਂ ਉਹੀ ਖਵਾਉਂਦੇ ਹਾਂ, ਇਹ ਨਹੀਂ ਕੋਈ ਸਪੈਸ਼ਲ ਕੋਈ ਚੀਜ਼ ਐਡ ਆਨ ਕਰਦੇ ਆ। ਨਾਲੇ ਵੈਸੇ ਵੀ ਹੁਣ ਇਬਾਦਤ ਥੋੜੀ ਹੁਣ ਸਿਆਣੀ ਹੁੰਦੀ ਜਾ ਰਹੀ ਹੈ, ਜਿਵੇਂ ਮੰਨ ਲਓ ਹੁਣ 9 ਮੰਥ ਉਹਦੇ ਕੰਪਲੀਟ ਹੋ ਜਾਣੇ ਆ, ਹੁਣ ਉਹਨੂੰ 10th month start ਹੋ ਜਾਣਾ ਵਾ। ਜੋ ਅਸੀਂ ਘਰਾਂ 'ਚ ਖਾਂਦੇ ਉਹ ਚੀਜ਼ਾਂ ਅਸੀਂ ਹੌਲੀ ਹੌਲੀ ਉਹਦੀ ਸ਼ੁਰੂਆਤ ਕਰ ਰਹੇ ਹਾਂ, ਜਿਵੇਂ ਰੋਟੀ, ਚਾਵਲ ਹਨਾ, ਜੋ ਵੀ ਆ। ਤੇ ਹੁਣ ਮੈਂ ਬਣਾਉਣ ਲੱਗੀ ਸੀ ਇਹਦੇ ਵਾਸਤੇ ਖਾਣਾ, ਤੇ ਮੈਂ ਸੋਚਿਆ ਕਿਉਂ ਨਾ ਮੈਂ ਤੁਹਾਡੇ ਨਾਲ ਥੋੜੀ ਰੈਸਪੀ ਸ਼ੇਅਰ ਕਰ ਲੈਣੀ, ਨਾਲ ਤੁਹਾਨੂੰ ਦੱਸ ਦਿੰਦੀ ਹਾਂ ਕਿ ਇਹਨੂੰ ਮੈਂ ਕੀ ਕੀ ਚੀਜ਼ਾਂ ਖਵਾਉਣੀ ਆ ਹਨਾ। ਤੇ ਨਾਲੇ ਮੈਂ ਤੁਹਾਨੂੰ ਇੱਕ ਗੱਲ ਇਹ ਕਹਿਣਾ ਚਾਹੁੰਦੀ ਹਾਂ ਕਿ ਇਬਾਦਤ ਦਾ ਜਿਹੜਾ ਵੀ ਖਾਣਾ ਵਾ ਨਾ, ਜੋ ਵੀ ਅਸੀਂ ਬਣਾਉਂਦੇ ਹਾਂ, ਅਸੀਂ ਸਾਰਾ ਕੁਝ ਘਰੇ ਬਣਾਉਂਦੇ ਹਾਂ, ਬਾਹਰੋਂ ਕੋਈ ਰੈਡੀਮੇਡ ਵਾਲਾ ਸੈਰਲੈਕਸ ਨਹੀਂ ਲੈਂਦੇ ਹੈਗੇ। ਚਾਹੇ ਅਸੀਂ ਟ੍ਰਿਪ ਤੇ ਵੀ ਗਏ ਸੀ ਨਾ, ਅਸੀਂ ਮਤਲਬ ਥੋੜੇ ਦਿਨ 15 ਦਿਨ ਘੁੰਮਣ ਵਾਸਤੇ ਗਏ ਸੀ, ਉਦੋਂ ਵੀ ਅਸੀਂ ਕੋਈ ਇੰਸਟੈਂਟ ਵਾਲਾ ਸਮਾਨ ਨਹੀਂ ਲਿੱਤਾ ਸੀ, ਜਿਹੜੇ ਸੈਰਲੈਕਸ ਮਿਲ ਜਾਂਦੇ ਨੇ ਕਿ ਪਾਣੀ 'ਚ ਪਾਓ ਤੇ ਘੋਲ ਕੇ ਜਿਵੇਂ ਬੱਚਿਆਂ ਵਾਸਤੇ ਹਨਾ, ਅਸੀਂ ਘਰੇ ਬਣਾਏ ਸੀ। ਥੋੜੀ ਮਿਹਨਤ ਜ਼ਰੂਰ ਲੱਗ ਜਾਂਦੀ ਹੈ ਬੱਚਿਆਂ ਕਰਕੇ, ਬਟ ਜ਼ਰੂਰੀ ਆ, ਬੱਚੇ ਦੀ ਹੈਲਥ ਤੋਂ ਉੱਪਰ ਹੋਰ ਕੁਝ ਨਹੀਂ। ਇਸ ਕਰਕੇ ਮਾਵਾਂ ਨੂੰ ਚਾਹੀਦਾ ਕਿ ਘਰੇ ਆਪਾਂ ਬਣਾ ਕੇ ਦੇਈਏ, ਉਹ ਨਾਲਾ ਜ਼ਿਆਦਾ ਹੈਲਦੀ ਹੁੰਦੇ ਨੇ, ਸਾਨੂੰ ਪਤਾ ਹੀ ਆਪਣੇ ਹੱਥਾਂ ਨਾਲ ਬਣਾਈ ਹੈ ਚੀਜ਼ ਹਨਾ, ਤੇ ਇੱਕ ਸੈਟੀਸਫੈਕਸ਼ਨ ਜੀ ਹੁੰਦੀ ਹੈ ਬੇਸਿਕਲੀ।
ਹੂੰ
ਤੇ ਹੁਣ ਮੈਂ ਲੱਗੀ ਸੀ ਬਣਾਉਣ, ਨਾਲ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਮੈਂ ਅੱਜ ਕੀ ਬਣਾਉਣ ਲੱਗੀ ਹਾਂ।
ਹੂੰ ਹੂੰ
ਅੱਜ ਮੈਂ ਬਣਾਉਣ ਲੱਗੀ ਹਾਂ ਇਹਦੇ ਵਾਸਤੇ ਓਟਸ, ਮਖਾਣਾ, ਪੋਹਾ। ਮਤਲਬ ਇਹ ਵਾਲਾ ਜਿਹੜਾ ਵਾ, ਇਹਦੇ ਚ ਮੈਂ ਓਟਸ ਰੋਸਟ, ਮਤਲਬ ਰੋਸਟ ਕਰਕੇ ਤੇ ਪਾਊਡਰ ਬਣਾ ਕੇ ਰੱਖੇ ਹੋਏ ਸੀ, ਠੀਕ ਹੈ।
ਹੂੰ।
ਤੇ ਇਹ ਹੈਗਾ ਵਾ ਮਖਾਣਾ, ਇਹਦੇ ਵਿੱਚ ਹੈਗੀ ਆ ਮਖਾਣੇ, ਪੋਹਾ ਰੋਸਟ ਕਰਕੇ, ਮਖਾਣੇ ਰੋਸਟ ਕਰਕੇ, ਤੇ ਵਿੱਚ ਥੋੜੇ ਜਿਹੇ ਬਦਾਮ ਤੇ ਥੋੜੇ ਜਿਹੇ ਕਾਜੂ ਸੀ, ਉਹ ਸਾਰਿਆਂ ਦਾ ਮੈਂ ਪਾਊਡਰ ਫਾਰਮ ਬਣਾਇਆ ਸੀ। ਤੇ ਇਹਨੂੰ ਮੈਂ ਹੁਣ ਲੱਗੀ ਆ ਬਣਾਉਣ ਵਾਸਤੇ, ਬਣਾਉਣ ਲੱਗੀ ਆ ਕਿਉਂਕਿ ਇਬਾਦਤ ਨੂੰ ਭੁੱਖ ਲੱਗੀ ਆ। ਆਪਾਂ ਅੱਜ ਬ੍ਰੇਕਫਾਸਟ ਕਰ ਲਿਆ, ਇਬਾਦਤ ਨੂੰ ਹੀ ਨਹੀਂ ਕਰਾਇਆ, ਲੇਟ ਹੋ ਗਈ, ਸੌਂ ਗਈ ਸੀ, ਉਹਦੀ ਨੀਂਦ ਆ ਗਈ ਸੀ ਹਨਾ।
ਉਹ ਸੋ ਗਈ ਸੀ।
ਤੇ ਜਿਵੇਂ ਹੁਣ ਆਪਾਂ ਪਾਣੀ ਪਾ ਲਿਆ ਵਾ ਥੋੜਾ ਜਿਹਾ, ਤੇ ਇਹਦੇ ਵਿੱਚ ਹੀ ਮੈਂ ਜਿਵੇਂ ਤੁਹਾਡਾ ਬੱਚਾ ਜਿੰਨੀ ਚੀਜ਼ ਖਾਂਦਾ ਉਸ ਹਿਸਾਬ ਨਾਲ ਖਾ ਲਓ। ਮੈਂ ਤੇ ਦੋ ਦੋ ਜਿਹੜੇ ਸਕੂਪ ਆ ਜਿਹੜੇ ਰੱਖੇ ਹੋਏ, ਮੈਂ ਇਹ ਪਾ ਦਿੰਨੀ ਆ ਕਿਉਂਕਿ ਮੈਨੂੰ ਪਤਾ ਵੀ ਇਬਾਦਤ ਕਿੰਨਾ ਕੁ ਖਾਂਦੀ, ਮੈਂ ਉਸ ਹਿਸਾਬ ਨਾਲ ਬਣਾਉਣੀ ਆ ਇਹ ਖਾਣਾ।
ਇਹਦੇ 'ਚ ਕੋਈ ਵੀ ਮਿੱਠਾ ਦੋਸਤੋ ਅਸੀਂ ਜਿਵੇਂ ਸ਼ੂਗਰ, ਚੀਨੀ ਜਾਂ ਕੋਈ ਨਮਕ ਐਡ ਨਹੀਂ ਕਰਦੇ, ਨੈਚੁਰਲੀ ਰੱਖਦੇ ਇਹਨੂੰ।
ਨਹੀਂ ਕਰਦੇ ਹੈਗੇ। ਇਹਨੂੰ ਬਸ ਇਦਾਂ ਪਾਣੀ ਪਾ ਕੇ ਨਾਲ ਦੀ ਨਾਲ ਹੀ ਆ ਚੀਜ਼ਾਂ ਪਾ ਲੈਣੀਆਂ ਤੇ ਨਾਲ ਦੀ ਨਾਲ ਹੀ ਇਹਨੂੰ ਆਪਾਂ ਮਿਕਸ ਕਰ ਲੈਣਾ ਵਾ, ਫਿਰ ਹੋ ਜਾਣਾ ਇਹ ਐ ਬੜਾ ਵਧੀਆ ਸੰਘਣਾ ਜਿਹਾ ਨਹੀਂ ਹੁੰਦਾ ਜਿਵੇਂ, ਉਵੇਂ ਹੋ ਜਾਣਾ ਵਾ। ਵੈਸੇ ਮੈਂ ਡੇਟਸ ਵੀ ਮਿਕਸ ਕਰਦੀ ਆ, ਮੈਂ ਇੱਕ ਡੇਟਸ ਵੀ ਮਿਕਸ ਕਰਦੀ ਆ ਕਿ ਮੈਂ ਥੋੜੀ ਫ੍ਰਿਜ ਚੋਂ ਕੱਢਣੀ ਆ ਡੇਟ, ਫਿਰ ਮੈਂ ਇਹ ਹੋ ਰਿਹਾ, ਮੈਂ ਚਲ ਕੱਢ ਲੈਣੀ ਆ।
ਬਸ ਇਹਨੂੰ ਇਬਾਦਤ ਆਈ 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 ਕਰੀ ਜਾਂਦਾ ਬਾਬੂ। ਹਾਂਜੀ ਹਾਂਜੀ ਆਈ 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 ਆਈ। ਹਾਂ, ਆਜਾ ਆਜਾ ਪਾਪਾ, ਆਜਾ ਮੇਰੇ ਪਾਪਾ, ਆਜਾ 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 ਆਜਾ।
ਇੰਡੀਆ।
ਇਹ ਬੈਗ ਜਾ ਰਹੀ ਹੈ। ਆਜੋ ਪਾਪਾ, ਇਧਰ ਆਜੋ, ਆਜੋ। ਕਿਚਨ 'ਚ ਹੱਦ ਸਾਰੀ ਹੈਲਪ ਕਰਾ ਦੋ। ਇਹਨੇ ਆ ਜਾਣਾ ਹੁਣੀ ਭੱਜੇ ਭੱਜੇ।
ਇਹ ਮੈਂ ਡੇਟਸ ਰੱਖੀਆਂ ਹੋਈਆਂ ਇਬਾਦਤ ਵਾਸਤੇ ਰੱਖੀਆਂ ਹੋਈਆਂ, ਜਿਹੜੀਆਂ ਮਿਲ ਜਾਂਦੀਆਂ ਨੇ ਡਰਾਈ।
ਮੈਨੂੰ ਦੇ ਦੋ, ਦੋ ਦੇ ਦੋ।
ਵੇਖਾਂ, ਇਹ ਡੇਟਸ ਡਰਾਈ ਹੁੰਦੀਆਂ ਨੇ, ਬਸ ਉਹ ਕੀ ਹੱਥਾਂ ਨੂੰ ਚਿਪਕਦੀਆਂ ਨਹੀਂ ਆ। ਆ ਵੇਖੋ ਜਿਵੇਂ ਹੋ ਰਿਹਾ ਵਾ। ਤੇ ਆ ਮੈਂ ਜਿਵੇਂ ਇੱਕ ਡੇਟ ਨੂੰ ਨਾ, ਹਾਏ ਗਰਮ ਪਾਣੀ ਬੜਾ, ਇਹਨੂੰ ਥੋੜਾ ਡੋਲਣਾ, ਮੈਂ ਥੋੜਾ ਜਿਹਾ ਗਰਮ ਕਰ ਲੈਣੀ ਇਹਨੂੰ।
ਹੂੰ ਹੂੰ ਇੱਕੋ ਖਜੂਰ ਪਾਣੇ ਬਸ।
ਫਿਰ ਬਨਾਨਾ ਪਾ ਦੇਣਾ ਨਾ ਵਿੱਚ ਇੱਕ। ਆ ਵੇਖੋ ਜਿਵੇਂ ਹੋ ਰਿਹਾ ਇਹਦੀ ਫਾਰਮ ਨਾ, ਸੰਘਣਾ ਜਿਹਾ ਹੋ ਗਿਆ।
ਸੰਘਣਾ ਜਿਹਾ ਹੋ ਗਿਆ।
ਹਾਂ,
ਚਲੋ, ਇਹਦਾ ਹਲਕਾ ਹਲਕਾ ਮਿਠਾਸ ਆ ਜਾਏਗੀ ਇਹਦੇ ਨਾਲ।
ਇਹਦੇ ਨਾਲ ਮਿਠਾਸ ਆ ਜਾਏਗੀ। ਜੇ ਤੁਸੀਂ ਕੋਈ ਫਰੂਟ ਐਡ ਨਹੀਂ ਵੀ ਕਰਨਾ, ਜਿਵੇਂ ਮੰਨ ਲਓ ਬਨਾਨਾ ਐਪਲ ਨਹੀਂ ਐਡ ਕਰਨਾ ਹੈਗਾ, ਤੇ ਤੁਸੀਂ ਇਹ ਇੱਕ ਦੀ ਥਾਂ ਤੇ ਭਾਵੇਂ ਇੱਕ ਹੋਰ ਪਾ ਦਿਓ ਤੇ ਐ ਮਿਠਾਸ ਆ ਜਾਂਦੀ ਇਹਦੇ ਨਾਲ ਬੇਬੀ ਨੂੰ ਨਾ, ਕਿਉਂਕਿ ਅਸੀਂ ਕੋਈ ਨਮਕ ਸ਼ੂਗਰ ਐਡ ਨਹੀਂ ਕਰਦੇ ਅਜੇ, ਬਾਅਦ ਤੱਕ ਕੋਈ ਐਦਾਂ ਦਾ ਸਟਾਰਟ ਨਹੀਂ ਕੀਤਾ ਹੈਗਾ ਆਪਾਂ ਨਾ।
ਹੂੰ ਹੂੰ
ਉਹ ਆਪਣੇ ਰਾਗ ਲਾਉਂਦੀ ਆ।
ਉਹਨੇ ਰਾਗ ਲਾਣੀ ਸੀ, ਇਹਨੂੰ ਭੁੱਖ ਲੱਗੀ ਹੈ ਸਵੇਰ ਦਾ, ਇਹਨੇ ਕੁਝ ਖਾਧਾ ਨਹੀਂ, ਦੁੱਧ ਪੀਤਾ ਬਸ। ਇਹ ਸੌਂ ਗਈ ਭੈਣ, ਤੂੰ ਸੌ ਗਈ ਸੀ ਜਦੋਂ ਤੈਨੂੰ ਖਵਾਉਣ ਲੱਗੇ ਸੀ ਨਾ, ਉਦੋਂ ਤੁਸੀਂ ਛਿੱਤੇ ਸੀ, ਤੁਸੀਂ ਛੋ ਗਏ ਸੀ ਬਾਬੂ। ਮੈਂ ਬੜੀਆਂ ਆਵਾਜ਼ਾਂ ਮਾਰੀਆਂ, ਬਾਬੂ ਉੱਠ ਜਾਓ, ਉੱਠ ਜਾਓ, ਤੁਸੀਂ ਨਹੀਂ ਉੱਠੇ ਹੈਗੇ। ਆ ਜਿਗ ਚਿਕ ਜਿਗ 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 ਚਿਕ ਜਿਗ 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 ਚਿਕ ਜਿਗ ਜਿਗ। ਬਸ ਇੰਨਾ ਮੂੰਹ ਕਿਉਂ ਅੱਡਿਆ?
ਬਸ ਥੋੜਾ ਠੰਡਾ ਹੋ ਜਾਂਦਾ।
ਲੋ ਜੀ, ਬਣ ਗਿਆ ਜੀ, ਇਹਦਾ ਸੈਰਲੈਕਸ ਬਣ ਗਿਆ।
ਕਿਉਂਕਿ ਜਿਹੜਾ ਓਟਸ ਵਗੈਰਾ ਸੀ, ਜਿਹੜੇ ਪੋਹਾ ਵਗੈਰਾ ਸੀ ਨਾ, ਉਹ ਪਹਿਲਾਂ ਹੀ ਮੈਂ ਰੋਸਟ ਕੀਤੇ ਹੋਏ ਸੀ ਉਹਨਾਂ ਨੂੰ, ਮਤਲਬ ਰੋਸਟ ਕਰਕੇ ਪਾਊਡਰ ਬਣਾਇਆ ਹੋਇਆ ਸੀ। ਹੁਣ ਬਸ ਇਹ ਕਿ ਥੋੜਾ ਪਾਣੀ ਦੇ ਵਿੱਚ ਘੋਲ ਲੈਣੇ ਤੇ ਆ ਇਦਾਂ ਦੀ ਹੋ ਜਾਂਦੀ ਇਹਦੀ।
ਨਾ ਸਾਨੂੰ ਟਰੈਵਲਿੰਗ ਸੌਖੇ ਰਹਿੰਦੇ ਨੇ।
ਹਾਂ, ਟਰੈਵਲਿੰਗ ਸੌਖੇ ਰਹਿੰਦੇ ਆ। ਹੁਣ ਆਪਾਂ ਇਹਦੇ ਵਿੱਚ ਇੱਕ ਬਨਾਨਾ ਐਡ ਕਰ ਦੇਣਾ ਇਬਾਦਤ ਨੂੰ, ਉਹ ਮੈਂ ਮਿਕਸੀ 'ਚ ਹੀ ਕਰ ਦੇਣਾ ਥੋੜਾ ਜਿਹਾ, ਕਿਉਂਕਿ ਫਿਰ ਜਿਹੜੀ ਆ ਹੁੰਦੀ ਹੈ ਨਾ ਖਜੂਰ, ਇਹ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਂਦੀ ਵਿੱਚ, ਰਹਿੰਦੀ ਨਹੀਂ ਹਨਾ।
ਹੂੰ ਹੂੰ
ਤੇ ਹੁਣ ਇਹਨੂੰ ਮਾੜਾ ਜਿਹਾ ਠੰਡਾ ਹੋ ਲੈਣ ਦੋ, ਫਿਰ ਕਰਦੀ ਆ ਮੈਂ। ਠੀਕ, ਬਸ ਇਬਾਦਤ ਦਾ ਖਾਣਾ ਤਿਆਰ ਕਰਕੇ ਕਰਤਾ ਦਿੱਤਾ ਵਾ। ਹੁਣ ਛਿੱਪੀ ਦੀ ਵਾਰੀ ਆ, ਛਿੱਪੀ ਉਹਨੂੰ ਖਵਾਉਣਗੇ ਇਬਾਦਤ ਨੂੰ, ਤੇ ਮੈਂ ਪੈਕਿੰਗ ਕਰਨੀ ਆ, ਕਿਉਂਕਿ ਆਪਾਂ ਹੁਣ ਚੱਲੇ ਆ ਤੇ ਮੈਂ ਕੱਪੜੇ ਪੈਕ ਕਰ ਲੈਣੇ। ਮੇਰੀ ਤਾਂ ਇਹ ਡਿਊਟੀ ਰਹਿੰਦੀ, ਬਸ ਕੱਪੜੇ ਪੈਕ ਕਰ ਲਓ, ਕੱਢ ਲਓ, ਪੈਕ ਕਰ ਲਓ, ਕੱਢ ਲਓ।
ਹਾਂ,
4 ਕੁ ਦਿਨ ਰਹਿੰਦੇ, ਫਿਰ ਕਿਤੇ ਨਾ ਕਿਤੇ ਟੂਰ ਬਣ ਜਾਂਦਾ
ਮੈਂ ਕਹਿੰਦਾ ਆਪਣਾ ਪੈਕਿੰਗ ਵਾਲਾ ਪੱਕਾ ਹੀ ਰੱਖਦਾ, ਉਹ ਛੇੜਦੇ ਨਹੀਂ, ਪੈਕਿੰਗ ਵਾਲੇ ਕੱਪੜੇ ਅਲੱਗ ਤੇ ਦੂਸਰੇ ਅਲੱਗ।
ਪੱਕਾ ਹੀ। ਸਹੀ ਗੱਲ ਆ। ਮੈਨੂੰ ਵੀ ਇਦਾਂ ਹੀ ਲੱਗ ਰਿਹਾ, ਆਪਾਂ ਪੱਕਾ ਰੱਖਣਾ ਹੀ ਪੈਣਾ ਪੈਕਿੰਗ ਵਾਲਾ, ਉਹ ਨਾ ਕੱਢਣੇ ਨਹੀਂ ਚਾਹੀਦੇ ਆਪਾਂ ਨੂੰ।
ਸਹੀ ਗੱਲ ਏ, ਉਹ ਵਿੱਚੇ ਰੱਖੋ।
ਧੋ ਧਾ ਕੇ ਲਿਆ ਕੇ ਘਰੇ ਫਿਰ ਵਿੱਚੇ ਪਾ
ਆ ਗਏ ਡਰਾਈਵਰਾ, ਆ ਗੱਡੀ ਮੋੜ ਵੇ ਡਰਾਈਵਰਾ, ਟੂ ਟੂ ਟੂ।
ਵੇ ਆਈ ਗਈ ਇਹਦੀ ਲਾਗੇ ਕਰਕੇ ਜੁੰਡੀ ਵਿਖਾਈ ਉਹਦੀ।
ਹਾਂ, ਜੁੰਡੀਆਂ ਇਧਰਲੀ ਜੁੰਡੀ ਖਿਲਾਰੀ ਪਈ ਏ। ਆ ਆ ਰਬੜ ਨਿਕਲੀ ਪਈ ਇਸ ਜੁੰਡੀ ਦੀ।
ਤੇ ਪਿਛਲੇ ਆਏ ਨਹੀਂ ਹੈਗੇ।
ਆ ਜੁੰਡੀ ਪਿਛਲੀ ਕਿੱਥੇ ਗਈ? ਗਾਇਬ ਹੋ ਗਈ।
ਟਕਲੂਆ।
ਤੇ ਓਏ ਟਕਲੂ ਕਹਿ ਰਹੇ ਪਾਪਾ ਤੁਹਾਨੂੰ ਨਾ, ਮੇਰੇ ਤੇ ਵਾਲ ਹੈਗੇ ਆ। ਹਾਂਜੀ ਹਾਂਜੀ, ਇਹ ਮੇਰਾ ਕਿਤੇ ਕੱਦੂ ਜਿਹਾ, ਕੱਦੂ ਅੱਜ ਘੁੰਮੀ ਘੁੰਮੀ ਕਰੇ। ਕਿੱਥੇ ਜਾ ਰਿਹਾ ਕੱਦੂ ਅੱਜ? ਨਾਨਕੇ।
ਚਲ ਅੱਜ ਫਟਾਫਟ ਯਾਰ।
ਬਸ ਇਹਨੂੰ ਹੁਣ ਮੈਂ ਮਿਕਸੀ 'ਚ ਪਾ ਦੇਣ ਲੱਗੀ ਆ।
ਬਸ ਰੈਡੀ ਫਿਰ।
ਮਿਕਸ ਕਰਕੇ ਰੈਡੀ, ਫਿਰ ਤੁਹਾਡੀ ਡਿਊਟੀ ਇਹਨੂੰ ਖਵਾਉਣ ਦੀ।
ਮੈਂ ਤਾਂ ਖਵਾ ਦੇਣਾ ਚੱਟੋ ਚੱਟ। ਪਿਆਜ਼ ਹੀ ਲੱਗ ਗਏ ਯਾਰ ਡੇਟਸ ਖਾ ਕੇ।
ਹੈਂ?
ਹਾਂ, ਮਿਕਸੀ ਇਹਦੇ ਲਈ ਸਪੈਸ਼ਲ ਛੋਟੀ ਜਿਹੀ ਰੱਖੀ ਹੋਈ ਹੈ ਵੰਡਰ ਸ਼ੈਫ ਵਾਲੀ।
ਮੈਂ ਪਹਿਲਾਂ ਹੀ ਮੰਗਾ ਲਈ ਸੀ।
ਆਹੋ।
ਬੜਾ ਫਾਇਦਾ ਹੀ ਜੁੱਪੀ ਦਾ ਹਨਾ।
ਹਾਂ, ਉੱਥੇ ਟਰੈਵਲਿੰਗ 'ਚ ਬੜੀ ਕੰਮ, ਪਰ ਆਪਾਂ ਇਸ ਵਾਰ ਜੋ ਟ੍ਰਿਪ ਤੇ ਜਾਣਾ ਨਾ, ਇਹ ਰੀਚਾਰਜਿੰਗ ਵਾਲੀ ਦੂਸਰੀ ਲੈਣੀ ਮਿਕਸੀ ਦੀ।
ਹਾਂ, ਉਹ ਵੀ ਥੋੜਾ ਜਿਹਾ ਇੱਕ ਵਾਰੀ ਵੇਖ ਲਾਂਗੇ ਉਹਦਾ ਵੀ ਐਕਸਪੀਰੀਅੰਸ।
ਹਾਂ, ਚਾਰਜਿੰਗ ਵਾਲੀ ਪਤਾ ਕੀ ਫਾਇਦਾ ਉਹਦੇ ਨਾਲ? ਇਹ ਫਾਇਦਾ ਕਿਰਨ ਵੀ ਆਪਾਂ ਨੂੰ ਕਿਸੇ ਢਾਬੇ ਤੇ ਸੁੱਚ ਲਾਉਣ ਦੀ ਲੋੜ ਨਹੀਂ।
ਉਹਦਾ ਐਕਸਪੀਰੀਅੰਸ ਵੀ ਚੈੱਕ ਕਰਦੇ ਆਂ, ਕਦੀ ਕੀਤਾ ਨਹੀਂ ਮੈਂ ਇੰਨਾ। ਹੋ ਗਿਆ ਰੈਡੀ ਆ ਲੋ।
ਬਸ ਇਹਦਾ ਫੂਡ ਹੈ ਹੁਣ ਇਹ ਬਸ ਇੰਨਾ ਕੁ ਮਿੱਠਾ ਕੇਲੇ ਦਾ ਤੇ ਡੇਟਸ ਦਾ, ਬਸ ਇੰਨਾ ਕੀ ਹੈ। ਫੁੱਲ ਭਰ ਦੋ ਪੂਰਾ।
ਜਿੰਨਾ ਖਾ ਲੋਗੀ।
ਹਾਂ, ਜਿੰਨਾ ਖਾ ਲੂਗੀ, ਬਾਕੀ ਬਚ ਜਾਊਗਾ।
ਕਈ ਵਾਰ ਖਾ ਛੱਡ ਦਿੰਦੀ ਆ ਨਾ ਇਹ। ਕਈ ਵਾਰੀ ਵੱਧ ਘੱਟ ਬਣ ਜਾਂਦਾ ਵਾ।
ਹਾਂ, ਹੁਣ ਅੱਜ ਜਿਵੇਂ ਥੋੜਾ ਜਿਹਾ ਵੱਧ ਬਣਿਆ।
ਉਹ ਤਾਂ ਹੋ ਗਿਆ ਕਿਉਂਕਿ ਬਨਾਨਾ ਪੂਰਾ ਪਾਤਾ ਨਾ ਮੈਂ। ਕਈ ਵਾਰੀ ਬਨਾਨਾ ਘੱਟ ਅੱਧਾ ਪਾਉਂਦੀ ਆ ਨਾ ਮੈਂ।
ਚਲ ਆ ਜਾ ਬਾਬੂ, ਚੱਲ ਕੁਰਸੀ ਤੇ ਆਪਣੀ, ਚੱਲ ਚੱਲ ਆ ਜਾ। ਲੋ ਜੀ, ਮੈਡਮ ਜੀ ਆ ਗਏ ਆਪਣੀ ਕੁਰਸੀ ਤੇ, ਤੇ ਸਾਹਮਣੇ ਚੱਲੇਗਾ ਜੀ ਨਿੱਕਾ ਜਿਹਾ ਖਾਲਸਾ ਆਨੰਦਪੁਰ ਚੱਲਿਆ। ਆਏ ਹਾਏ, ਇਹ ਵਧੀਆ ਲੱਗਦਾ ਹੈ ਨਾ ਤੁਹਾਨੂੰ ਇਹ?
ਹਾਂ, ਇਹਦੇ ਚ ਤਾਂ ਜਾਨ ਵਾਸਤੇ ਇਹਦੀ।
ਇਹ ਨਿੱਕਾ ਜਿਹਾ ਖਾਲਸਾ ਆਨੰਦਪੁਰ ਚੱਲਿਆ। ਹਾਂ, ਇਹ ਸੁਣੇਗੀ। ਆਹਾ,
ਭੈਣ ਜੀ,
ਅਸੀਂ ਕਿੱਥੇ ਚੱਲੇ ਆ?
ਭੈਣ ਜੀ, ਅਸੀਂ ਕਿੱਥੇ ਜਾ ਰਹੇ ਹਾਂ? ਅਸੀਂ ਆਨੰਦਾਂ ਦੀ ਨਗਰੀ ਅਨੰਦਪੁਰ ਸਾਹਿਬ ਚੱਲੇ ਹਾਂ।
ਅਨੰਦਪੁਰ ਸਾਹਿਬ ਚੱਲੇ
ਖਾਲਸਾ ਜਿੱਥੇ ਦਾ ਵਾਸੀ ਹੈ।
ਲਓ।
ਆਹਾ, ਸਤਨਾਮ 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 ਜੀ, ਵਾਹਿਗੁਰੂ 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 ਜੀ।
ਥੋੜਾ ਜਿਹਾ ਠੰਡਾ ਕਰਨਾ ਪੈਣਾ ਕਿਉਂਕਿ ਗਰਮ ਵਾ।
ਹਾਂ, ਰੱਖ ਦੋ, ਕੋਈ ਨੀ, ਮੈਂ ਖਵਾ ਦੇਣਾ।
ਮੈਂ ਕੰਮ ਕਰ ਲਾਂ ਫਿਰ।
ਚਿੰਗ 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 ਚਿੰਗ। ਆਹਾ, ਆ ਇਹਦਾ ਸੈਰਲੈਕਸ ਹੈ, ਇਹਨੇ ਹੁਣ ਇੱਥੇ ਬਹਿ ਕੇ ਆਰਾਮ ਨਾਲ ਖਾ ਲੈਣਾ ਹੈ।
ਖਾਲਸਾ।
ਮੈਂ ਮਿਊਟ ਕਰਦਾ ਥੋੜੀ ਦੇਰ ਲਈ, ਇਹਨੇ ਹੁਣ ਇੱਥੇ ਬਹਿ ਕੇ ਸੈਰਲੈਕਸ ਖਾ ਲੈਣਾ ਹੈ। ਸਾਰਾ ਖਾ ਜਾਣਾ ਆਪਾਂ, ਆਪਾਂ ਨਹੀਂ ਛੱਡਣਾ, ਆਪਾਂ ਫਸਟ ਆ ਜਾਣਾ, ਠੀਕ ਹੈ ਮੇਰੇ ਪੁੱਤ?
ਦੇਖੀ।
1 2 3, very good.
Very good.
Yummy yummy tasty.
ਇਬਾਦਤ ਤਾਂ ਬੜਾ ਸੋਹਣਾ ਬੇਬੀ ਆ। ਬਹੁਤ ਦੁਆਵਾਂ ਦਿੱਤੀਆਂ ਇਬਾਦਤ ਨੂੰ ਜਿਹੜੇ ਉਹ ਕਮੈਂਟ ਵਾਲੇ ਵਲੌਗ ਦੇ ਵਿੱਚ ਸਿੱਪੀ ਸਾਰਿਆਂ ਨੇ ਕਿ ਇਬਾਦਤ ਤਾਂ ਬਹੁਤ ਸੋਹਣਾ ਬੇਬੀ ਆ ਕਹਿੰਦੇ।
ਹਾਂ, ਹਾਂ, ਸੋਹਣਾ ਏ, ਗੋਰਾ ਏ, ਸਲੇਰਾ ਏ, ਉਹਦੇ ਨਾਲ ਹੀ ਮਤਲਬ ਸਾਡਾ ਸੋਹਣਾ ਬਾਬੂ ਏ ਤੂੰ ਸੋਹਣਿਆ।
ਵਾਓ। ਅਜੇ ਵੀ ਤੁਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਮਤਲਬ ਕਮੈਂਟ ਕਰ ਰਹੇ ਹੋ ਕਿ ਇਬਾਦਤ ਤਾਂ ਬਹੁਤ ਸੋਹਣੀ, ਕਿਉਂਕਿ ਉਹ ਜਿਹੜਾ ਅਸੀਂ ਕਮੈਂਟ ਵਾਲਾ ਵਲੌਗ ਬਣਾਇਆ ਸੀ ਤੇ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਦੁਆਵਾਂ ਦਿੱਤੀਆਂ ਇਬਾਦਤ ਨੂੰ ਕਿ ਇਬਾਦਤ ਤਾਂ ਬੜੀ ਪਿਆਰੀ ਬੱਚੀ ਆ, ਹਨਾ। ਤੇ ਪਤਾ ਨਹੀਂ ਕਿੰਨੇ ਇਹੋ ਜਿਹਾ ਕਮੈਂਟ ਕੀਤਾ। ਸਹੀ ਗੱਲ ਆ, ਹਨਾ, ਮਤਲਬ ਪਤਾ ਨਹੀਂ ਕਿਉਂ ਲੋਕ ਇਦਾਂ ਦੇ ਕਮੈਂਟ ਕਰ ਦਿੰਦੇ ਨੇ।
ਚਲੋ ਛੱਡੋ ਹੁਣ ਉਸ ਗੱਲ ਨੂੰ ਨਾ।
ਚਲੋ ਛੱਡੋ। ਤੇ ਉਹ ਵੈਸੇ ਤਾਂ ਮੈਂ ਉਦਣ ਹੀ ਇਸ ਚੀਜ਼ ਦਾ ਜ਼ਿਕਰ ਕਰਨਾ ਸੀ, ਕਈ ਵਾਰੀ ਇਦਾਂ ਹੁੰਦਾ ਨਾ ਤੇ ਦਿਮਾਗ ਚੋਂ ਨਿਕਲ ਜਾਂਦੇ ਨੇ ਕਈ ਕਮੈਂਟ, ਜਿੱਦਾਂ ਮੰਨ ਲਓ ਕਈ ਕਰ ਦਿੰਦੇ, ਔਰ ਕਈ ਨਾ ਮਤਲਬ ਅਜੇ ਵੀ ਕਈਆਂ ਨੂੰ ਇਹ ਚੀਜ਼ ਦੀ ਹੈਗੀ ਛਿੱਪੀ ਦਿੱਕਤ। ਮੈਂ ਵੈਸੇ ਪੜ੍ਹਦੀ ਨਹੀਂ ਕਮੈਂਟ, ਪਰ ਮੈਂ ਡਿਲੀਟ ਕਰ ਦਿੰਦੀ ਹੁੰਦੀ, ਮੈਂ ਰਹਿਣ ਨਹੀਂ ਦਿੰਦੀ ਇਹੋ ਜਿਹੇ ਕਮੈਂਟ। ਵੀ ਇਬਾਦਤ ਜਿਹੜਾ ਕਹਿੰਦੇ ਆ ਮੁਸਲਮਾਨ ਦਾ ਨੇਮ ਹੈਗਾ ਵਾ, ਮੁਸਲਮਾਨ ਨੇਮ ਆ,
ਇਹ ਕਿਤੇ ਵੀ ਨਹੀਂ ਲਿਖਿਆ ਵੀ ਇਹਨਾਂ ਦੇ ਉੱਪਰ ਮੁਸਲਿਮ ਬੰਦੇ ਦਾ ਕਾਪੀਰਾਈਟ, ਉਹਨਾਂ ਦਾ ਹੱਕ ਹੈ ਜਾਂ ਕ੍ਰਿਸਚੀਅਨ ਦਾ ਹੱਕ ਹੈ।
ਉਹਨਾਂ ਦਾ ਹੱਕ ਆ ਮਤਲਬ।
ਇਬਾਦਤ ਤਾਂ ਰੱਬ ਦਾ ਨਾਮ ਹੈ, ਬਸ ਇਬਾਦਤ ਕਰ,
ਬਸ ਸਹੀ ਗੱਲ ਆ। ਸ਼ਬਦ ਨਹੀਂ ਆਉਂਦਾ ਇਬਾਦਤ ਵਾਲਾ। ਇਹ ਤਾਂ ਫਿਰ ਉਹ ਚੀਜ਼ ਹੋ ਗਈ ਨਾ ਜਿਹੜੇ ਲੋਕਾਂ ਨੂੰ ਮਤਲਬ
ਮਤਲਬ ਨਗੋਚ ਕੱਢਣ ਦੀ ਆਦਤ ਹੈ, ਨਗੋਚ।
ਕਮਿਊਨਿਟੀਜ਼ ਜਿਹੜੀਆਂ ਹਨਾ, ਮਤਲਬ ਹਰ ਇੱਕ ਕਮਿਊਨਿਟੀ ਤੁਸੀਂ ਹਨਾ ਇੱਜ਼ਤ ਰਿਸਪੈਕਟ ਕਰੋ ਨਾ ਯਾਰ ਕਿਸੇ ਦੀ ਤੁਸੀਂ।
ਹਾਂ, ਜਿਹੜੇ ਧਰਮ ਚ ਕੱਟੜਵਾਦ ਬਣ ਜਾਂਦੇ ਨੇ। ਪਰ
ਜਦੋਂ ਅਸੀਂ ਹਜ਼ੂਰ ਸਾਹਿਬ ਗਏ ਸੀ ਨਾ, ਮੈਨੂੰ ਯਾਦ ਆ, ਅਸੀਂ ਉੱਥੇ ਮਤਲਬ ਜਿਹੜੇ ਬਾਬਾ ਜੀ ਜਿਹੜੇ, ਹਾਂਜੀ, ਜਿਹੜੇ ਮੁੱਖ ਸੇਵਾਦਾਰ ਨੇ, ਜਿਹੜੇ ਅੰਦਰ ਸ਼ਸਤਰਾਂ ਨੂੰ ਮਤਲਬ ਪ੍ਰੋਪਰ ਕੇਅਰ ਟੇਕ ਕਰਦੇ ਨੇ ਬਾਬਾ ਜੀ ਦੇ, ਤੇ ਉਹ ਜਦੋਂ ਸ਼ਾਮ ਨੂੰ ਮਤਲਬ ਜਦੋਂ ਆਰਤੀ ਵਗੈਰਾ ਕੀਰਤਨ ਖਤਮ ਹੋ ਜਾਂਦਾ, ਸਮਾਪਤੀ ਹੋ ਜਾਂਦੀ, ਤਾਂ ਬਾਬਾ ਜੀ ਮਤਲਬ ਮਿਲਦੇ, ਅਸੀਂ ਸਾਰੇ ਜਣੇ ਦਰਸ਼ਨ ਕਰਦੇ ਆ ਜਿਵੇਂ ਉਹਨਾਂ ਦੇ, ਹਨਾ।
ਮੁੱਖ ਸੇਵੇਦਾਰ ਨੇ ਅੰਦਰ ਜਿਹੜੇ ਜਾਂਦੇ ਨੇ,
ਤੇ ਧੰਨ ਆ ਮਤਲਬ ਅਸੀਂ ਕਿ ਜਿਹੜੇ ਦਰਸ਼ਨ ਕਰਦੇ ਉਹਨਾਂ ਦੇ, ਕਿਉਂਕਿ ਉਹ ਇੰਨੀ ਸੇਵਾ ਨਿਭਾਉਂਦੇ ਨੇ ਜਿਹੜੀ ਸਵੇਰੇ ਅੰਮ੍ਰਿਤ ਵੇਲੇ, ਸ਼ਾਮ ਵੇਲੇ ਸਾਡੇ ਗੁਰੂ ਮਹਾਰਾਜ ਦੇ ਸ਼ਸਤਰਾਂ ਦੀ, ਹਨਾ। ਤੇ ਉਹ ਜਦੋਂ ਅਸੀਂ ਬਾਬਾ ਜੀ ਨੂੰ ਮਤਲਬ ਫਤਿਹ ਮਿਲਾ ਕੇ ਮਿਲੇ ਅਸੀਂ, ਮੈਂ ਤੇ ਛਿੱਪੀ ਤੇ ਇਬਾਦਤ ਨੂੰ ਵੀ ਮਿਲਾਇਆ, ਤੇ ਬਾਬਾ ਜੀ ਨੇ ਇਹਨਾਂ ਨੂੰ ਪੁੱਛਿਆ ਵੀ ਕੀ ਬੱਚੀ ਦਾ ਨੇਮ ਕੀ ਆ, ਪੁੱਛਿਆ ਉਹਨਾਂ ਨੇ ਸਪੈਸ਼ਲ। ਅਸੀਂ ਕਿਹਾ ਕਿ ਇਬਾਦਤ ਕੌਰ ਆ, ਤੇ ਬਹੁਤ ਖੁਸ਼ ਹੋਏ ਬਾਬਾ ਜੀ, ਕਹਿੰਦੇ ਬਹੁਤ, ਕਹਿੰਦੇ ਕਿਆ ਕਿੱਡਾ ਸੋਹਣਾ ਨੇਮ ਆ, ਕਹਿੰਦੇ ਇਬਾਦਤ ਕੌਰ।
ਬਹੁਤ ਸੋਹਣਾ ਨਾਮ ਹੈ।
ਮਤਲਬ ਇਹ ਚੀਜ਼ ਹੁੰਦੀ ਨਾ, ਮਤਲਬ ਜਿਨ੍ਹਾਂ ਨੂੰ ਤਾਂ ਪਤਾ ਉਹ ਤੁਸੀਂ ਸਾਰੇ ਪਿਓ ਬਹੁਤ ਪਿਆਰ ਕਰਦੇ, ਪਰ ਕਈ ਵਿੱਚੋਂ ਕਰ ਜਾਂਦੇ ਆ, ਬਟ ਉਹੀ ਗੱਲ ਹੁੰਦੀ ਨਾ, ਸਾਨੂੰ ਫਰਕ ਨਹੀਂ ਪੈਂਦਾ, ਅਸੀਂ ਡਿਲੀਟ ਕਰ ਦਿੰਦੇ ਹਾਂ। ਅਸੀਂ ਨੈਗੇਟਿਵ ਲੋਕਾਂ ਨੂੰ ਆਪਣੇ ਚੈਨਲ ਤੇ ਰਹਿਣ ਹੀ ਨਹੀਂ ਦਿੰਦੇ ਹੈਗੇ, ਸਿੱਧੀ ਗੱਲ ਤੁਹਾਨੂੰ ਦੱਸਦੇ ਆ, ਹਨਾ। ਤੇ ਚਲੋ ਹੁਣ ਇਬਾਦਤ ਆਪਣਾ ਫੂਡ ਇੰਜੋਏ ਕਰ ਰਹੀ ਹੈ ਤੇ ਮੈਂ ਜਲਦੀ ਜਲਦੀ ਪੈਕਿੰਗ ਕਰ ਲਵਾਂ, ਫਿਰ ਆਪਾਂ ਜਾਣਾ ਵਾ। ਟਾਈਮ ਹੋ ਗਿਆ ਕਿੰਨਾ ਸੀ? 12:45 ਹੋ ਗਿਆ ਜੀ ਮੈਨੂੰ ਟਾਈਮ।
ਹੁਣ 1 ਹੋ ਗਿਆ, ਆਪਾਂ ਜੇ 2 ਵਜੇ ਵੀ ਨਿਕਲ ਜਾਈਏ ਮੇਰੇ ਹਿਸਾਬ ਨਾਲ ਵਧੀਆ।
ਹਾਏ, ਨਿਕਲ ਜਾਂਗੇ, ਮੇਰੇ ਤੇ ਭਾਂਡੇ ਧੋਣ ਵਾਲੇ ਪਏ ਅਜੇ।
ਹਾਂ ਨਿਕਲ, ਭਾਂਡੇ 10 ਮਿੰਟ ਧੋ ਲੈਣੇ ਤੁਸੀਂ, ਭਾਂਡੇ ਧੋ ਲਓ ਤੁਸੀਂ ਤੇ ਬੈਗ ਪੈਕ ਕਰ ਲਓ।
ਚਲੋ ਠੀਕ ਆ ਫਿਰ। ਹਾਂ,
ਮੇਰੀ ਤਾਂ ਲੋਰਾਂ ਟੀ-ਸ਼ਰਟਾਂ ਹੀ ਪਾਇਓ, ਕੋਈ ਮੈਂ ਜੀਨਸ ਕੋਈ ਕੁੜਤਾ ਪਜਾਮਾ ਕਿਤੇ ਨਹੀਂ ਮੈਂ ਜਾਣਾ, ਲੋਰਾਂ ਟੀ-ਸ਼ਰਟਾਂ ਪਾ ਲਓ ਜਿਹੜੀਆਂ ਪਾਣੀ।
ਫਿਰ ਤੁਸੀਂ ਮੈਨੂੰ ਦੱਸ ਦਿਓ ਇੱਕ ਵਾਰੀ, ਹਨਾ।
ਖਾ ਲਿਆ? ਹਾਂ ਬਾਬੂ।
ਮੂੰਹ ਵੇਖੀ ਕਿੱਦਾਂ ਲਿਬੜਿਆ।
ਆ ਜੂੰਡੀ ਵੇਖ ਕਿੱਧਰ ਨੂੰ ਜਾਂਦੀ ਤੇਰੀ।
ਹੁਣ ਮੀਂਹ ਆਇਆ ਨਹੀਂ ਦੇਖਣਾ, ਪਹਿਲਾਂ ਮੂੰਹ ਧੋ ਕੇ ਆਓ। ਚਲੋ ਚਲੋ ਚਲੋ,
ਨਹੀਂ, ਬਸ ਹੁਣ ਵੇਖ ਲਿਆ ਜਿੰਨਾ ਵੇਖਣਾ, ਹੁਣ ਨਹੀਂ ਵੇਖਣਾ। ਹੁਣ ਮੂੰਹ ਧੋ ਲਈਏ।
ਮੂੰਹ ਧੋ ਲਓ ਬਸ।
ਮੈਂ ਮੂੰਹ ਧਵਾ ਦਾਂ ਇਹਦਾ, ਲਿਬੜਿਆ ਪਿਆ।
ਆਪਾਂ ਦੋਸਤੋ ਇਹਦੀ ਨਾ ਰੋਟੇਸ਼ਨ ਕਰਦੇ ਰਹਿਣਾ, ਜਿਵੇਂ ਅੱਜ ਕਿਰਨ ਨੇ ਬਣਾਏ ਸੀ ਮਖਾਣੇ, ਪੋਹਾ, ਓਟਸ ਹੈ ਨਾ ਮਿਕਸ ਕਰਕੇ, ਤੇ ਕਦੇ ਆਪਾਂ ਬਣਾਉਂਦੇ ਆ ਰਾਗੀ ਦਾ ਆਟਾ ਲੈ ਕੇ ਨਾ, ਉਵੇਂ ਇਹਨੂੰ ਭੁੰਨ ਕੇ ਐਵੇਂ ਸੈਰਲੈਕਸ ਬਣਾ ਕੇ ਉਹਦੇ 'ਚ ਬਨਾਨਾ ਜਾਂ
ਤੇ ਜਿਵੇਂ ਮੰਨ ਲਓ ਅੱਜ ਇਹਨੂੰ ਮੈਂ ਆਹ ਦਿੱਤਾ ਵਾ ਪੋਹਾ ਓਟਸ ਹਨਾ, ਇਦਾਂ ਹੀ ਆਪਣੀ ਮਤਲਬ ਉੱਤੋਂ ਰੋਟੇਟ ਕਰਦੇ ਰਹੋ ਕੁਛ ਨਾ ਕੁਛ। ਜਿਵੇਂ ਬੱਚੇ ਨੂੰ ਇੱਕ ਬੱਚੇ ਦੀ ਫੇਵਰੇਟ ਚੀਜ਼ ਵੀ ਹੁੰਦੀ ਹੈ, ਬਸ ਇਹਦਾ ਹੈਗਾ ਵਾ ਬਨਾਨਾ ਫੇਵਰੇਟ ਆ ਇਹਦਾ, ਤੇ ਆਹ ਓਟਸ ਫੇਵਰੇਟ ਨੇ ਇਹਦੇ ਹਨਾ, ਅੱਜ ਖਾਦਾ ਇਹਨੇ ਹਨਾ।
ਜਿਹੜਾ ਅੱਜ ਖਾਧਾ ਇਹਨੇ
ਇਦਾਂ ਹੀ ਸੂਜੀ ਨੂੰ ਥੋੜਾ ਜਿਹਾ ਰੋਸਟ ਕਰਕੇ ਤੇ ਉਹਨੂੰ ਪਾਣੀ ਦੇ ਵਿੱਚ ਮਿਕਸ ਕਰਕੇ ਉਹਦੇ ਵਿੱਚ ਡੇਟਸ ਮਿਕਸ ਕਰ ਲਓ। ਤੁਸੀਂ ਕੋਈ ਵੀ ਐਪਲ ਫਰੂਟ ਮਿਕਸ ਕਰ ਲਓ ਜਾਂ ਬਨਾਨਾ ਕਰ ਲਓ। ਮੈਂ ਇਹਨੂੰ ਕਈ ਵਾਰੀ ਐਪਲ ਕਰ ਦਿੰਦੀ ਹਾਂ, ਕਈ ਵਾਰੀ ਬਨਾਨਾ ਕਰਦੀ ਹਾਂ ਹਨਾ। ਤੇ ਦੂਜਾ ਹੈਗਾ ਰਾਗੀ ਦਾ। ਰਾਗੀ ਦਾ ਵੀ ਇੱਦਾਂ, ਰਾਗੀ ਦੇ ਆਟੇ ਵਿੱਚ ਥੋੜਾ ਜਿਹਾ ਘਿਓ ਮਿਕਸ ਕਰ ਲਿਆ ਕਰੋ। ਘਿਓ ਦੇ ਵਿੱਚ ਥੋੜਾ ਜਿਹਾ ਰੋਸਟ ਕਰਕੇ ਫਿਰ ਉਹਨੂੰ ਪਾਣੀ ਪਾ ਕੇ ਇਦਾਂ ਮਤਲਬ ਨਾਲ ਦੀ ਨਾਲ ਮਿਕਸ ਕਰ ਲੈਣਾ ਥੋੜਾ, ਬੜੀ ਵਧੀਆ ਗ੍ਰੇਵੀ ਜਿਹੀ ਬਣ ਜਾਂਦੀ ਆ। ਤੇ ਫਿਰ ਹੋਰ ਕੀ ਹੋ ਗਿਆ, ਹੋਰ ਕੀ ਦਿੰਦੇ ਆਪਾਂ ਇਹਨੂੰ? ਰਾਗੀ ਦਿੰਨੇ ਆ, ਓਟਸ ਦਿੰਨੇ ਆ, ਸੂਜੀ,
ਦਲੀਆ,
ਦਲੀਆ। ਹਾਂ, ਦਲੀਆ ਮੈਂ ਇਹਨੂੰ ਇਦਾਂ ਦਿੰਨੀ ਆ, ਮਤਲਬ ਜਿਵੇਂ ਵੈਜੀਟੇਬਲਸ ਪਾ ਕੇ ਨਾ, ਥੋੜਾ ਜਿਹਾ ਘਿਓ 'ਚ ਪਾ ਕੇ, ਵੈਜੀਟੇਬਲ ਪਾ ਕੇ, ਪਾਣੀ 'ਚ ਇਦਾਂ ਮਿਕਸ ਕਰਕੇ ਉਹਦੀ ਮੈਂ ਇਦਾਂ ਹੀ ਮਿਕਸੀ 'ਚ ਪਿਊਰੀ ਜਿਹੀ ਬਣਾ ਲੈਂਦੀ ਆ। ਦਲੀਆ ਇਦਾਂ ਦਿੰਦੀ ਆ, ਜਿਵੇਂ ਖਿਚੜੀ ਬਣਾਈ ਦੀ ਆ।
ਖਿਚੜੀ ਵੀ ਬਣਾਈ ਦੀ ਹੈ।
ਖਿਚੜੀ ਵੀ ਸੇਮ ਇਦਾਂ। ਵੈਜੀਟੇਬਲਸ ਦੇ ਵਿੱਚ ਤੁਸੀਂ ਇਹਨੂੰ ਮਟਰ, ਮੈਂ ਮਟਰ ਦੇ ਦਿੰਨੀ ਆ, ਗਾਜਰ ਪਾ ਦਿੰਨੀ ਆ, ਬੀਟ ਰੂਟ ਪਾ ਦਿੰਨੀ ਆ, ਜਾਂ ਕਈ ਵਾਰੀ ਜਿਹੜਾ ਆ ਹੁੰਦਾ ਵਾ ਪੰਪਕਿਨ, ਹਲਵਾ ਕੱਦੂ ਜਿਹਨੂੰ ਅਸੀਂ ਕਹਿੰਦੇ ਆ ਪੰਜਾਬੀ 'ਚ, ਉਹ ਵਾਲਾ ਮਿਕਸ ਕਰ ਦਿੰਦੇ ਆ ਕਦੇ ਕਦੇ, ਜੋ ਤੁਹਾਨੂੰ ਮਨ ਕਰੇ। ਤੇ ਲੂਣ ਜਮਾ ਨਹੀਂ ਪਾਉਂਦੇ ਹੈਗੀ, ਹਲਦੀ ਪਾ ਦਿੰਨੀ ਆ ਔਰ ਥੋੜੀ ਜਿਹੀ ਹਿੰਗ ਪਾ ਦਿੰਨੀ ਆ, ਥੋੜਾ ਜਿਹਾ ਜੀਰਾ ਪਾ ਦਿੰਨੀ ਆ। ਤਾਂ ਤੁਸੀਂ ਵੀ ਪਹਿਲਾਂ ਬੱਚੇ ਨੂੰ ਜਦੋਂ ਬੱਚੇ ਨੂੰ ਕੋਈ ਵੀ ਚੀਜ਼ ਦੇਣੀ ਆ, ਫਰੂਟਸ ਤੋਂ ਸਟਾਰਟ ਕਰੋ। ਕਦੇ ਸਟਾਰਟਿੰਗ ਆ ਸਾਰੀਆਂ ਚੀਜ਼ਾਂ ਨਾ ਕਰੋ। ਮੈਂ ਇਹਨੂੰ ਪਹਿਲਾਂ ਫਰੂਟਸ ਤੋਂ ਹੀ ਸਟਾਰਟ ਕੀਤਾ। ਇਹਨੂੰ ਹੌਲੀ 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 ਜਿਹੜੀਆਂ ਚੀਜ਼ਾਂ ਵਾ ਨਾ, ਤਿੰਨ ਤਿੰਨ ਦਿਨ ਲਗਾਤਾਰ ਦਿੰਦੀ ਰਹੀ ਸੀ, ਵੀ ਪਤਾ ਲੱਗ ਜਾਂਦਾ ਵੀ ਇਹਨੂੰ ਸੂਟ ਕਰਦੀ ਹੈ ਕਿ ਨਹੀਂ ਕਰਦੀ ਹੈਗੀ ਹਨਾ। ਸੋ ਇਸ ਕਰਕੇ ਜਿਹੜੇ ਵੀ ਤੇ 6 ਮੰਥ ਤੋਂ ਬਾਅਦ ਤੁਸੀਂ ਬੇਬੀ ਨੂੰ ਕੁਝ ਦੇਣਾ ਸ਼ੁਰੂ ਕੀਤਾ ਵਾ, ਫਰੂਟ ਤੋਂ ਸਟਾਰਟ ਕਰੋ। ਤੇ ਇਹ ਚੀਜ਼ਾਂ ਸਾਰੀਆਂ ਖਾ ਲੈਂਦੀ। ਬਾਕੀ ਇਹਨੂੰ ਹੁਣ ਮੈਂ ਜਿਵੇਂ ਹੁਣ ਥੋੜੀ ਸਿਆਣੀ ਵੱਡੀ ਹੋ ਰਹੀ ਹੈ, ਸਿਆਣੀ ਤਾਂ ਨਹੀਂ ਅਜੇ, ਜਿਵੇਂ ਵੱਡੀ ਹੋ ਰਹੀ ਹੈ, ਇਹਨੂੰ ਜਿਵੇਂ ਕਈ ਵਾਰੀ ਨਾ ਹੁਣ ਮੈਂ ਰਾਈਸ ਦੇ ਵਿੱਚ ਨਾ ਗਾਜਰ ਨੂੰ ਕੱਦੂਕਸ ਕਰਕੇ ਤੇ ਜਿਵੇਂ ਇਹ ਰਾਈਸ ਬਣਾਉਂਦੇ ਆ, ਉਹਦੇ ਵਿੱਚ ਇਹ ਕੱਦੂਕਸ ਕਰਦੇ ਨੇ, ਥੋੜਾ ਜਿਹਾ ਘਿਓ ਪਾ ਦਿੰਨੀ ਆ ਤੇ ਉਦਾਂ ਹੀ ਰਾਈਸ ਨੂੰ ਫਿਰ ਇਹਦਾ ਮੈਸ਼ ਕਰਕੇ ਮੈਂ ਇਹਨੂੰ ਕਈ ਵਾਰੀ ਹੱਥਾਂ ਨਾਲ ਖਵਾਉਂਦੀ ਨੂੰ ਬੜਾ ਮਜ਼ਾ ਆਉਂਦਾ, ਬਹੁਤ ਸ਼ੌਂਕ ਨਾਲ ਖਾਂਦੀ ਆ ਹੱਥਾਂ ਦੇ ਨਾਲ।
ਹਾਂ, ਬਾਕੀ ਜਿਵੇਂ ਅਸੀਂ ਇੱਕ ਰੋਟੀ ਖਾ ਰਹੇ ਹਾਂ ਨਾ, ਤਾਂ ਅਸੀਂ ਨਾਲ ਬਿਠਾ ਲੈਂਦੇ ਹਾਂ ਰੋਟੀ ਦੇ ਛੋਟੇ ਛੋਟੇ ਉਹਨੂੰ ਬਰੀਕ ਜਿਹੀ ਕਰਕੇ ਰੋਟੀ ਦਾ ਹੈ ਨਾ ਛੋਟਾ ਜਿਹਾ ਪੀਸ, ਉਹਨੂੰ ਮੈਸ਼ ਮਤਲਬ ਹੱਥਾਂ ਨਾਲ ਹੀ ਮੈਸ਼ ਕਰਕੇ ਉਹਦੇ ਮੂੰਹ 'ਚ ਪਾਉਂਦੇ ਹਾਂ, ਖਾਂਦੀ ਹੈ। ਕੋਈ ਸਬਜ਼ੀ ਖਾ ਰਹੇ ਹਾਂ, ਜਿਵੇਂ ਆਲੂ, ਜਿਵੇਂ ਸਬਜ਼ੀ 'ਚ ਕਿਸੇ 'ਚ ਆਲੂ ਹੈ, ਤਾਂ ਆਲੂ ਇੱਕ ਸਾਈਡ ਤੋਂ ਕੱਢ ਕੇ ਉਹਨੂੰ ਥੋੜ੍ਹਾ ਜਿਹਾ ਮੈਸ਼ ਕਰਕੇ ਇਹਨੂੰ ਮੈਂ ਨਾਲ ਖਵਾਉਂਦਾ ਰਹਿੰਦਾ।
ਆਲੂ ਦਿੰਦੇ ਆ, ਕਰਡ ਦਿੰਦੇ ਆ ਨਾਲੇ।
ਕਰਡ ਦਹੀਂ ਦੇ ਦੇਣੀ ਇਹਨੂੰ ਹੈ ਨਾ, ਪਾਣੀ ਇਹਨੂੰ ਪਾਣੀ ਬਹੁਤ ਖੁਸ਼ੀ ਨਾਲ ਪੀਂਦੀ ਹੈ ਇਹ, ਬਹੁਤ ਪਾਣੀ ਪੀਂਦੀ ਹੈ।
ਆਹੋ, ਪਾਣੀ ਬੜੀ ਖੁਸ਼ੀ ਨਾਲ ਪੀਂਦੀ ਆ।
ਹਾਂ, ਅਤੇ ਇਹਦੇ 'ਚ ਬਿਠਾ ਦਿਓ ਕਿਰਨ, ਇਹਦੇ ਵਿੱਚ ਬਿਠਾ ਦਿਓ।
ਹੈ ਨਹੀਂ, ਉਹ ਥੱਕ ਗਈ ਹੈ ਨਾ ਉਹਦੇ ਚ, ਹੁਣ ਖੇਡੂਗੀ।
ਅੱਛਾ, ਥੱਕ ਗਈ ਹੈ।
ਆਪਣੀ ਇਹਦੇ ਨਾਲ।
ਹਾਂ।
ਆ ਲੈ।
ਖੇਡ।
ਆ ਵੇਖੇ, ਢੇਰ ਲਾਇਆ ਸਮਾਨਾਂ ਦਾ ਇਹਨੇ ਆਪਣੇ ਦਾ।
ਹਾਂ।
ਖੇਡਦੀ ਰਹਿੰਦੀ ਹੈ।
ਆਹ ਇਹਦੀ ਜੁੱਤੀ ਲਿਆਂਦੀ ਹੈ, ਛੋਟੀ ਆ ਗਈ ਹੈ, ਪੈਂਦੀ ਨਹੀਂ ਇਹਨੂੰ।
ਨਹੀਂ, ਆ ਜਾਂਦੀ ਹੈ।
ਆ ਜਾਂਦੀ ਹੈ।
ਹੁਣ ਇਸ ਵੇਲੇ ਪੈਰ ਚ ਆਉਂਦੀ ਹੈ ਪੂਰੀ। ਇੱਕ ਇਹ ਹੈ, ਇੱਕ ਉਹ ਦੂਜੇ ਸੈਂਡਲ ਨੇ, ਦੋ ਜੁੱਤੀਆਂ ਨੇ।
ਹਾਂ,
ਪਾਈ ਸੀ ਕੱਲ ਨੂੰ ਮੈਂ, ਬੜੀ ਕਿਊਟ ਜਿਹੀ ਲੱਗਦੀ ਹੈ ਨਾ।
ਸਹੀ ਹੈ। ਠੀਕ ਹੈ, ਸਹੀ ਹੈ।
ਹਮ।
ਚਲੋ ਜੀ, ਤੇ ਇਹ ਸੀ ਇਬਾਦਤ ਦੀ ਖਾਣ ਪੀਣ ਦੀ ਰੂਟੀਨ। ਬਾਕੀ ਦੁੱਧ ਪੀਂਦੀ ਰਹਿੰਦੀ ਹੈ। ਅਸੀਂ ਫਾਰਮੂਲਾ ਮਿਲਕ ਸਟਾਰਟਿੰਗ 'ਚ ਇਹਨੂੰ ਥੋੜ੍ਹਾ ਜਿਹਾ ਦਿੱਤਾ ਸੀ, ਜਿਵੇਂ ਵੀ ਸ਼ਾਇਦ ਇਹਨੂੰ ਹੈਬਿਟ ਪੈ ਜੇ, ਵੀ ਕਈ ਵਾਰ ਜੇ ਮਦਰ ਫੀਡ ਅਵੇਲੇਬਿਲਟੀ ਨਾ ਹੋਵੇ ਤਾਂ ਇਹ ਫਾਰਮੂਲਾ ਮਿਲਕ।
ਹਮ। ਹਮ।
ਬਾਅਦ 'ਚ ਨਾ ਅਸੀਂ ਟੋਟਲ ਇਹਨੂੰ ਮੇਰੇ ਖਿਆਲ ਦੋ ਡੱਬੇ ਹੀ ਪਿਲਾਏ ਹੋਣਗੇ ਅੱਜ ਤੱਕ, ਦੋ ਜਾਂ ਡੇਢ ਡੱਬਾ। ਅਸੀਂ ਫਿਰ ਫਾਰਮੂਲਾ ਮਿਲਕ ਬੰਦ ਕਰਤਾ। ਮੈਂ ਕਿਹਾ ਨਹੀਂ ਯਾਰ, ਇਹ ਨੈਚੁਰਲ ਹੀ ਠੀਕ ਹੈ, ਫਾਰਮੂਲਾ ਮਿਲਕ ਵੀ ਰਹਿਣ ਦਿੰਦੇ ਹਾਂ। ਵੈਸੇ ਤਾਂ ਕੋਈ ਨੁਕਸਾਨ ਨਹੀਂ ਉਹਦਾ। ਕਈ ਵਾਰ ਕਈਆਂ ਨੂੰ ਬੱਚਿਆਂ ਦੇ ਫੈਟ ਜ਼ਿਆਦਾ ਆ ਜਾਂਦੀ, ਉਹਦੇ ਨਾਲ ਮੋਟਾ ਹੋ ਜਾਂਦਾ ਬੱਚਾ। ਆਪਾਂ ਕਹਿੰਦੇ ਬੱਚਾ ਮੋਟਾ ਹੋ ਰਿਹਾ, ਐਕਚੁਅਲੀ ਉਹ ਮੋਟਾ ਨਹੀਂ ਹੋ ਰਿਹਾ, ਉਹਦੇ ਅੰਦਰ ਤਾਂ ਬੱਚੇ ਦੇ ਫੈਟ ਸੈੱਲ ਬਣ ਜਾਂਦੇ ਨੇ। ਹੁਣ ਆਪਣੀ ਨੇ ਜੁੱਤੀ ਚੱਕ ਲਈ ਹੈ ਇਹਨੇ ਇਧਰ।
ਜੁੱਤੀ ਵੀ ਐ ਸਮਝਦੀ ਜਿੱਦਾਂ ਵੀ ਖਿਡੌਣਾ ਵੇ।
ਸਹੀ ਗੱਲ ਹੈ, ਹੁਣ ਇਹਨਾਂ ਨਾਲ ਖੇਡੇਗੀ, ਟਿੱਡੀ ਭਰ ਲਈ ਇਹਨੇ ਹੁਣ ਇਹ ਖੇਡ।
ਇੱਕ ਚੁੰਡੀ ਥੱਲੇ ਕੁੱਤੇ।
ਹਾਂਜੀ।
ਇਬਾਦਤ, ਜਾਣਾ ਨੀ ਫਿਰ ਨਾਨਕੇ? ਹਾਂ, ਮਾਮੂ ਕੋਲ। ਯਾਦ ਕਰ, ਮਾਮੂ ਨੇ ਚੱਕਿਆ ਤੈਨੂੰ। ਹੈਂ, ਚਲੋ ਚੱਲੀਏ।
ਚਲੋ ਦੋਸਤੋ, ਮਿਲਦੇ ਹਾਂ ਤੁਹਾਨੂੰ ਕੱਲ, ਦਿਓ ਸਾਨੂੰ ਇਜਾਜ਼ਤ, ਬਾਏ ਬਾਏ।